ਸਾਡੇ ਮਾਨਜੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਾ ਵਿਰੋਧ ਕੈਂਪੇਨ ਹੈ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਉਹ ਕੇਸ ਜੋ ਕਿ ਕਮਰਸ਼ੀਅਲ ਕੁਆਂਟੀਟੀ ਔਰ ਅਫਲੂਐਂਟ ਫੈਮਿਲੀ ਦੇ ਵਿੱਚ ਅਮੀਰ ਲੋਕਾਂ ਦਾ ਇੱਕ ਨਸ਼ਾ ਮੰਨਿਆ ਜਾਂਦਾ। ਉਹ ਅਸੀਂ ਰਿਕਵਰ ਕੀਤੀ 112 ਗ੍ਰਾਮ ਔਰ ਉਹਦੇ ਚ ਇੱਕ ਨਾਈਜੀਰੀਅਨ ਤੇ ਦੋ ਲੋਕਲ ਜਿਹੜੇ ਆ ਉਹਨਾਂ ਦੇ ਨਾਲ ਦੇ ਸਮਗਲਰਸ ਓਵਰ ਅਰੈਸਟ ਹੋਏ ਨੇ ਔਰ ਇੱਕ 32 ਬੋਰ ਦਾ ਪਿਸਟਲ ਹੈ। ਇਸ ਤੋਂ ਲਗਵਾ 1 ਕਿਲੋ ਹਿਰੋਇਨ ਤੇ 81000 ਹਵਾਲਾ ਦੀ ਡਰਗ ਮਨੀ ਰਿਕਵਰ ਕੀਤੀ ਗਈ ਹੈ ਦੋ ਕੇਸਾਂ ਦੇ ਵਿੱਚ ਤੋਂ ਜਿਹੜਾ ਪਹਿਲਾ ਕੇਸ ਹੈ ਦੇ ਵਿੱਚ ਕੋਲਨਜ਼ ਨਾਮ ਦਾ ਬੰਦਾ ਹੈ ਨਾਈਜੀਰੀਅਨ ਇਹ ਆਪਣੇ ਬੱਚੇ ਦੇ ਇਲਾਜ ਵਾਸਤੇ ਇੰਡੀਆ ਆਇਆ ਸੀਗਾ ਪਹਿਲਾਂ ਮੈਡੀਕਲ ਟਰੀਟਮੈਂਟ ਵਾਸਤੇ ਉਸ ਤੋਂ ਬਾਅਦ ਇਹਨੂੰ ਲੱਗਿਆ ਕਿ ਇੱਥੇ ਇਹਦੇ ਕੰਟੈਕਟਸ ਹੋ ਗਏ ਸਮਗਲਿੰਗ ਰੈਕਟਸ ਨਾਲ ਕਿਉਂਕਿ ਦਿੱਲੀ ਦੇ ਵਿੱਚ ਕਾਫੀ ਜ਼ਿਆਦਾ ਜ਼ੋਰ ਨਾਲ ਇਦੇ ਉੱਥੇ ਵਿਕਰੀ ਹੈ ਜੀ ਇਹ ਕੋਕੀਨ ਦੀ ਇਹ ਨੇਫਲੂਐਂਟ ਪਾਰਟੀਆਂ ਉਥੇ ਰਹਿਣ ਲੱਗ ਗਿਆ ਇਹਨੇ ਓਵਰਸਟੇ ਵੀ ਕੀਤੀ ਹੈ ਔਰ ਇਹਨੇ ਕਾਉਂਟਰਵੈਂਸ਼ਨ ਵੀ ਕੀਤੀ ਹੈ ਜਿਹੜਾ ਪਾਸਪੋਰਟ ਐਕਟ ਦੀ ਵਪਾਰ ਸਮਝ ਸਕਦੇ ਆ ਜਾਂ ਵੀਜ਼ਾ ਦੀ ਔਰ ਇਹਦੇ ਨੂੰ ਮਹਿਰੋਲੀ ਦੇ ਵਿੱਚੋਂ ਸਾਡੀ ਸੀਆਈਏ ਟੀਮ ਲੈਡ ਬਾਇ ਇੰਸਪੈਕਟਰ ਮੋਲਕਦੀਪ ਇਹਨਾਂ ਨੇ ਫੜਿਆ ਔਰ ਇਹਦੇ ਨਾਲ ਦੇ ਦੋ ਜਿਹੜੇ ਸਾਥੀ ਨੇ ਇਸ਼ਪ੍ਰੀ ਇਰੀਅਸ ਹਰਸ਼ ਏ ਬਸੰਤ ਐਵੇਨਿਊ ਅੰਮ੍ਰਿਤਸਰ ਦਾ ਤੇ ਇਹਦਾ ਫਾਦਰ ਜਿਹੜਾ ਇਹ ਮੀਟ ਆਪਣੇ ਜਿਹੜੀ ਫਿਸ਼ ਦੀ ਦੁਕਾਨ ਹੈ ਦੀ 12ਵੇਂ ਪਾਸ ਹੈ ਔਰ ਅਖਲੇਸ਼ ਵੇਜ ਜਿਹੜਾ ਹੈ ਇਹ ਵੀ ਬਸੰਤ ਐਵੇਨਿਊ ਦਾ ਹੈਗਾ ਪਲਾਸਟਿਕ ਦੀ ਫੈਕਟਰੀ ਚ ਕੰਮ ਕਰਦਾ ਇੱਕ ਪਿਸਤਰ ਬੱਤੀਪੁਰ ਵੀ ਇੱਥੇ ਨਾਲ ਮਿਲਿਆ ਬੀ ਕਾਮ ਪੜਿਆ ਹੋਇਆ ਮੇਨ ਅਖਲੇਸ਼ ਵੀ ਇਥੇ ਅੰਮ੍ਰਿਤਸਰ ਦੇ ਵਿੱਚ ਰਿਸਿਵਰ ਸੀਗਾ ਔਰ ਟਾਈਮ ਟੂ ਟਾਈਮ ਜਦੋਂ ਇਹ ਲੈਣ ਜਾਂਦੇ ਸੀਗੇ ਕਾਲನ್ಸ್ ਤੋਂ ਛਮਾਨ ਤੱਕ ਕਨਸਾਈਨਮੈਂਟ WhatsApp ਤੇ ਕੰਟੈਕਟ ਹੁੰਦਾ ਸੀਗਾ ਤੇ ਇਹ ਕਈ ਵਾਰੀ ਆਪ ਵੀ ਗਿਆ ਹੈ ਜਾਂ ਆਪਣੇ ਕਿਸੇ ਹੋਰ ਸਾਥੀ ਰਾਹੀ ਮੰਗਵਾਉਂਦਾ ਰਿਹਾ ਤੇ ਉਸ ਤੋਂ ਬਾਅਦ ਇਹ ਐਫਲੂਐਂਟ ਜਿਹੜੇ ਫੈਮਿਲੀਜ਼ ਨੇ ਉਹਨਾਂ 'ਚ ਡਿਸਟ੍ਰਿਬਿਊਟ ਹੁੰਦੀ ਰਹੀ ਹੈ ਉਹਨਾਂ ਦੇ ਉੱਤੇ ਅਸੀਂ ਐਫਲੂਐਂਟ ਸਰਕਲ ਜਿਹੜੇ ਆ ਉਹਨਾਂ ਦੇ ਉੱਤੇ ਅਸੀਂ ਇਨਵੈਸਟਿਗੇਟ ਕਰ ਰਹੇ ਹਾਂ ਉਹਦੇ 'ਚ ਕਾਫੀ ਲੋਕ ਸਾਹਮਣੇ ਆਏ ਨੇ ਉਹਨਾਂ ਤੇ ਅਲੱਗ ਕੰਮ ਹੋ ਰਿਹਾ ਹੈ ਔਰ ਇਹਦੀ ਬੜੀ ਹਾਈ ਪ੍ਰਾਈਸ ਜਿਹੜੀ ਹੈ ਉਹ ਚਲੇ ਜਾਂਦੇ ਸੀ ਕਿਉਂਕਿ ਸਾਰੇ ਅਮੀਰ ਲੋਕਾਂ ਦਾ ਨਸ਼ਾ ਇਹਨੂੰ ਮੰਨੇ ਜਾਂਦਾ ਤੇ ਇਸ ਕਰਕੇ ਜਿਹੜਾ ਕੋਲੰਜ਼ ਵੀ ਐਸੇ ਕਰਕੇ ਆਪਣੀ ਪਰਿਵਾਰ ਛੱਡ ਕੇ ਇੱਥੇ ਹੀ ਰਹਿ ਰਿਹਾ ਹੈ ਇੰਡੀਆ ਔਰ ਦਿੱਲੀ ਦੇ ਵਿੱਚੋਂ ਮਹਿਰੋਲੀ ਦੇ ਏਰੀਏ ਚੋਂ ਇਹਨੂੰ ਅਸੀਂ ਗ੍ਰਫਤਾਰ ਕੀਤਾ ਸੀਗਾ ਇਸ ਤੋਂ ਇਲਾਵਾ ਜਿਹੜਾ ਸੈਕੰਡ ਹੀਰੋਇਨ ਦਾ ਜਿਹੜਾ ਕਾਰਟਲ ਬਸਟ ਹੋਇਆ ਉਹਦੇ ਵਿੱਚ ਰਵੀ ਕੁਮਾਰ ਜਿਹੜਾ ਮੇਨ ਬੰਦਾ ਹੈ ਏਲੀਅਸ ਜੱਗੂ ਇਹ ਦਾਦੂਪੁਰ ਥਾਣਾ ਮਜੀਠਾ ਅਮਰਸਰ ਰੂਰਲ ਦਾ ਰਹਿਣ ਵਾਲਾ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਹੈ ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੋਇਆ ਕਬੂ ਥਾਣੇ ਦੇ ਵਿੱਚ ਇਹਨੇ ਇਹ ਬਾਹਰ ਪਾਕਿਸਤਾਨੀ ਸਮੱਗਲਰਜ਼ ਨਾਲ ਇਹਦਾ ਰਾਫਤਾ ਹੋਇਆ ਤੇ ਸ਼ਾਮ ਸਿੰਘ ਜਿਹੜਾ ਇਹਦਾ ਹੋਰ ਸਾਥੀ ਹੈ ਐਲੀਅਸ ਰਾਹੁਲ ਕਤੂ ਮੰਗਲ ਰੋਡ ਪੀਐਸ ਮਜੀਠਾ ਅਮਰਸਰ ਰੂਰਲ ਇਹ ਇਹ ਵੀ ਇੱਕ ਕਪੜੇ ਦੀ ਫੈਕਟਰੀ 'ਚ ਕੰਮ ਕਰਦਾ ਹੈ ਇਹ ਡੈਜ਼ਿਗਨੇਟਡ ਜਿਹੜੇ ਡਰਾਪਿੰਗਸ ਹੁੰਦੀਆਂ ਸੀ ਡਰੋਨ ਨੂੰ ਚੁਕਾ ਕੇ ਤੇ ਇੱਥੇ ਅੱਗੇ ਵੇਚਦੇ ਸੀ ਤੇ ਅੱਗੇ ਲੋਕਾਂ ਨੂੰ ਹੈਂਡਓਵਰ ਕਰਦੇ ਸੀ ਇਹਦੇ ਜਿਹੜੀ ਇੰਪੋਰਟੈਂਟ ਸਿਗਨੀਫੀਕੈਂਟ ਗੱਲ ਹੈਗੀ ਆ ਉਹ ਹੈਗਾ ਗੁਰਪ੍ਰੀਤ ਜਿਹੜਾ ਖਲਚੀਆਂ ਦਾ ਫੜਿਆ ਗਿਆ ਜਿੱਤੋਂ 8 ਲੱਖ 10 ਹਜ਼ਾਰ ਡਰੱਗ ਮਨੀ ਤੇ ਹਵਾਲਾ ਮਨੀ ਜਿਹਨੂੰ ਆਪਾਂ ਕਹਿ ਸਕਦੇ ਆ ਇਹ ਬਰਾਮਦ ਹੋਈ ਹੈ ਇਹ ਚ ਜਿਹੜੀ ਮੇਨ ਗੱਲ ਆਈ ਹੈ ਕਿ ਇਹ ਜਿਹੜੀ ਪੈਸਾ ਹਵਾਲੇ ਦਾ ਇਹ ਨੈਟਵਰਕ ਜਿਹੜਾ ਹਵਾਲਾ ਇਹਨੂੰ 딜 ਕਰਦਾ ਸੀਗਾ ਉਹ ਵਾਇਆ ਦੁਬਈ ਪਾਕਿਸਤਾਨ ਜਾਂਦਾ ਸੀਗਾ ਸੋ ਇਹ ਗੁਰਪ੍ਰੀਤ ਜਿਹੜੀ ਅਗਲੇ ਲਿੰਕਸ ਨੇ ਉਹ ਵੀ ਅਸੀਂ ਇਨਵੈਸਟੀਗੇਟ ਕਰ ਰਹੇ ਆ ਤੋ ਇਹ ਸਾਰੀ ਜਿਹੜੀ ਟੀਮ ਹੈ ਇਹਦਾ ਸਾਰਾ ਆਪਰੇਸ਼ਨ ਦੋਨੋਂ ਦੇ ਵਰ ਲੈਡ ਬਾਈ ਮਿਸਟਰ ਰਵਿੰਦਰਪਾਲ ਸਿੰਘ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਜਗਵਿੰਦਰ ਜੀ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਯਾਦਵਿੰਦਰ ਸਿੰਘ ਏਸੀਪੀ ਇਨਵੈਸਟੀਗੇਸ਼ਨ ਤੇ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਕੋਈ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਇਹਦੇ ਚ ਮੈਨੂੰ ਉਮੀਦ ਹੈ ਕਿ ਔਨ ਵਾਲੇ ਦਿਨਾਂ ਕੋਕੀਨ ਵਾਲੇ ਵਿੱਚ ਵੀ ਤੇ ਹੀਰੋਇਨ ਦੇ ਵਿੱਚ ਵੀ ਔਰ ਹਵਾਲਾ ਦਾ ਹੋਰ ਵੀ ਨੈਟਵਰਕ ਜਿਹੜਾ ਇਹ ਇਹਦਾ ਪਰਦਾ ਫਾਸ਼ ਹੋਏਗਾ ਸੋ ਇਸ ਦੀ ਇਨਵੈਸਟੀਗੇਸ਼ਨ ਅਜੇ ਔਨ ਔਨ ਹੈ ਸਕਦਾ ਹੈ ਜਿਹੜਾ ਹੈ ਜੋ ਨਾਮੀ ਪਿਸ਼ ਵਾਲਾ ਦੱਸਿਆ ਜਾ ਰਿਹਾ ਮਤਲਬ ਦਾ ਤੇ ਕੀ ਕਿਕਿਟ ਤੇ ਫਲਾਈ ਕਰਦੇ ਸੀ ਦੁਕਾਨ ਵੀ ਆਰਟ ਤੋਂ ਲੱਭਦੇ ਮਿਲਦੇ ਦੇਖੋ ਬੇਸਿਕਲੀ ਇਹਨਾਂ ਦੇ ਆਪਣੇ ਗਰੁੱਪ ਬਣੇ ਹੋਏ ਆ ਜਿਹੜੇ ਫਰੈਂਡਸ ਸਮਝ ਲਓ ਜਾਂ ਜਿਨ੍ਹਾਂ ਨੇ ਰਸੀਵਰਸ ਦੇ ਗਰੁੱਪ ਜਿਨ੍ਹਾਂ ਨੂੰ ਇਹ ਯੂਜੇਜ ਦੀ ਹੁੰਦੀ ਹੈ ਕਿਉਂਕਿ ਅੱਜ ਕੱਲ ਜਿਹੜੇ ਅਮੀਰ ਜ਼ਾਦੇ ਨੇ ਉਹ ਇਸ ਗੱਲ ਨੂੰ ਇੱਕ ਫੈਸ਼ਨ ਵੀ ਸਮਝਦੇ ਨੇ ਔਰ ਦਿੱਲੀ ਵਗੈਰਾ ਮੈਟਰੋਪੋਲੀਟਨ ਸਿਟੀਜ਼ ਦੇ ਵਿੱਚ ਤਾਂ ਬਹੁਤ ਪ੍ਰੈਵਲੈਂਸ ਹੈ ਰਹੀ ਹੈ ਮੁੰਬਈ ਵਗੈਰਾ